ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ Pooni house ਦੇ ਵਿੱਚ ਇੱਕ ਵਾਰ ਫੇਰ ਤੋਂ। ਆਸ ਕਰਦੇ ਸਭ ਠੀਕ ਠਾਕ ਹੋਵੋਗੇ, ਅਸੀਂ ਵੀ ਠੀਕ ਹਾਂ। ਤੇ ਜਿਵੇਂ ਕਿ ਤੁਹਾਨੂੰ ਅਸੀਂ ਕੱਲ੍ਹ ਦੱਸਿਆ ਸੀਗਾ ਵੀ ਅੱਜ ਸਾਡੇ ਪੈਣੇ ਆ ਚਾਚੇ ਹੁਣਾਂ ਦੇ ਘਰ ਅਖੰਡ ਪਾਠ ਸਾਹਿਬ ਦੇ ਭੋਗ, ਤੇ ਚੱਲ ਰਹੀਆਂ ਜੀ ਤਿਆਰੀਆਂ। ਤੇ ਨਾਲੇ ਅੱਜ ਮੇਰੀ ਬੜੀ ਬੇਟੀ ਜਸਮੀ ਦਾ ਬਰਥਡੇ ਵੀ ਆ, ਤੇ ਉਹ ਤੇ ਵੀਡੀਓ ਅਸੀਂ ਹੁਣ ਥੋੜ੍ਹੀ ਸਾਡੇ ਤੋਂ ਬਣਦੀ ਹੈ ਕਿਉਂਕਿ ਅਸੀਂ ਉੱਧਰ ਬਿਜ਼ੀ ਰਹਿੰਦੇ ਹਾਂ। ਤੇ ਹੁਣ ਵਿਆਹ ਤੋਂ ਬਾਅਦ ਹੀ ਫਿਰ ਅਸੀਂ ਵੀਡੀਓ ਬਣਾਵਾਂਗੇ। ਤੇ ਚਲੋ ਦੇਖਦੇ ਹਾਂ ਜੀ, ਚੱਲ ਰਹੀਆਂ ਤਿਆਰੀਆਂ।
ਲੈ ਵੀ। ਕਿੱਥੇ ਪੈਂਟ ਕਿੱਧਰ ਰੱਖੀ ਮੇਰੀ?
ਅੱਛਾ, ਭੂਆ ਵਿਆਹ ਤੇ ਆ ਗਈ ਆ।
ਵਾਹ, ਇਹ ਹੈ ਭੂਆ। ਭੂਆ ਵਿਆਹ ਤੇ ਆ ਗਈ।
ਰੱਬਾ ਜੀ, ਦੇਖੋ ਤਾਂ ਵਿਆਹ ਤਾਂ ਇੱਧਰ ਆ।
ਮੇਰੀ ਬੈਲਟ ਤਾਂ ਕੰਮ ਲੱਭੀ ਕਿੱਥੇ?
ਬੈਲਟ?
ਮੇਰੀ ਬੈਲਟ।
ਐਨੀਆਂ ਬੈਲਟਾਂ ਤੁਹਾਡੇ ਕੋਲ।
ਬੈਲਟ ਸਟੋਰ 'ਚ ਦੇਖ ਲਓ, ਟੰਗੀ ਹੋਈ।
ਮੈਂ ਲੱਭੀ ਨਹੀਂ। ਆਹ ਲੈ, ਕੀ ਕਰਨਾ ਇਹਨੂੰ?
ਇਹਦੇ ਮਾੜੇ ਜਿਹੇ ਬਾਹਰ ਕੱਢ ਦਿਓ।
ਪਾਪਾ, ਮੈਂ ਵੀ ਦੇਵਾਂ ਆਪਣਾ ਸੂਟ?
ਉਹ ਵੀ ਨਹੀਂ। ਆਹ ਤਾਂ ਹੈ ਤਾਂ ਪ੍ਰੈਸ ਹੀ ਆ, ਉਹ ਬਾਹਰ ਰਹਿਣ ਦੇ ਤੁਹਾਨੂੰ।
ਥੋੜਾ ਥੋੜਾ ਕਰ ਦੋ।
ਫੇਰ ਇਹਦੀ ਕਰੀਜ਼ ਖਰਾਬ ਹੋ ਜਾਣੀ, ਜਿੱਦਾਂ ਹੁਣ ਪਹਿਲਾਂ ਬੰਨੀ ਵੀ ਹੋਣੀ।
ਅਰਮਾਨ ਨੇ ਨਹਾ ਤਾਂ ਲਿਆ ਆ, ਫਿਰ ਮੈਂ ਕਿਹਾ ਕਮੀਜ਼ ਪਜਾਮਾ ਚਿੱਟਾ ਹੀ ਖਰਾਬ ਕਰ ਲੈਣਾ, ਨਹਾ।
ਹਾਲੇ ਨਾ ਪਾਈਂ, ਹਾਲੇ ਬਾਅਦ ਚ ਪਾਈਂ।
ਪਾਪਾ, ਤੁਹਾਡੇ ਕੋਲ ਹੈਗਾ ਟਾਈਮ?
ਕੀ ਗੱਲ?
ਆ ਸੂਟ।
ਨਹੀਂ ਪੁੱਤ, ਮੈਂ ਤਾਂ ਕੱਪੜੇ ਪਾ ਕੇ ਚੱਲਾਂ।
ਕੋਈ ਨਹੀਂ, ਮੈਂ ਕਰ
ਕੀਤਾ, ਉਹ ਕਰਕੇ ਵੀ ਭੇਜਿਆ ਸੂਟ। ਪੈਸੇ ਕਾਹਦੇ ਲਏ ਉਹ ਜਦ ਪ੍ਰੈਸ ਨਹੀਂ ਕੀਤਾ? ਉਹਨੂੰ ਕਹਿ ਤਾ, ਮੈਂ ਦੇਖਿਆ ਹੀ ਨਹੀਂ ਮੈਂ ਉੱਥੇ। ਗਾਂਹ ਵਾਸਤੇ ਲੈਣੇ ਤਾਂ ਕੱਪੜੇ ਪ੍ਰੈਸ ਕਰਕੇ ਅਗਲੇ ਕੋਲ ਦਿਓ। ਤੇ ਉਹ ਨਵੇਂ ਕੱਪੜੇ ਦਾ ਪ੍ਰੈਸ ਕੀ ਕਰਨਾ ਆ ਪਾ ਕੇ?
ਮਾਰੋ।
ਪੱਗ ਚਿੱਟੇ ਨਾਲ ਕਿਹੜੀ ਬੰਨੂਗਾ?
ਮੈਂ ਲਾਲ।
ਲਾਲ ਪੱਗ ਬੰਨਣੀ ਆ। ਗੁਲਾਬੀ ਪੱਗ ਮੈਂ ਵੀ ਉਹੀ ਬੰਨਣੀ ਆ, ਮੈਂ ਵੀ ਗੁਲਾਬੀ ਬੰਨਣ ਲੱਗਾ।
ਹੋਰ ਕਦੋਂ ਹੋਣਾ ਆ? ਤੁਸੀਂ ਤਾਂ ਕੱਲ੍ਹ ਨੂੰ ਵੀ ਜਾਣਾ ਵਿਆਹ ਤੇ, ਮੈਂ ਤਾਂ ਅੱਜ ਹੀ ਦੇਖਣਾ ਆ।
ਕੱਲ੍ਹ ਤੇ ਨਹੀਂ ਜਾਣਾ?
ਕੱਲ੍ਹ ਨੂੰ ਪੇਪਰ ਆ।
ਪੇਪਰ ਤੋਂ ਕੇ ਗਾਂਹ ਕਰ ਦੇ।
ਲੈ ਭਾਜੀ, ਏਦਾਂ ਨਹੀਂ ਹੁੰਦਾ।
ਹਾਂ।
ਆ ਪੰਮ ਨਹਾ ਕੇ ਹਲੇ ਦੂਏ ਕੱਪੜੇ ਪਾ ਕੇ ਰੋਟੀ ਰੂਟੀ ਖਾ ਚੱਕੀ।
ਭਾਜੀ, ਮੋਟਰਸਾਈਕਲ।
ਚਾਹ ਚੂਹ ਪੀਓ ਜੇ ਜਾ ਕੇ ਪੀਣੀ ਆ ਤਾਂ ਪੁੱਤ।
ਚਾਹ ਨਹੀਂ ਪੀਣਾ।
ਆ ਦੇਖੋ ਜੀ, ਅਰਮਾਨ ਦਾ ਕੁੜਤਾ ਪਜਾਮਾ ਰੈਡੀ ਹੋ ਗਿਆ।
ਇਹਨੂੰ ਬਹੁਤ ਚਾਅ ਆ।
ਅਰਮਾਨ, ਇੱਕ ਮੇਰੇ ਨਾਲ ਫੋਟੋ ਖਿਚਾ ਲਈਂ, ਸੋਹਣਾ ਲੱਗਣਾ ਅੱਜ ਤੂੰ।
ਚਲੋ।
ਇਹਨੂੰ ਬਹੁਤ ਚਾਅ ਆ ਵਿਆਹ ਦੇਖਣ ਦਾ।
ਏਦਾਂ ਲੱਗਣਾ ਜਿੱਦਾਂ ਕਾਲਾ ਟਿੱਕਾ।
ਵਿਆਹ ਦਾ
ਥੱਪੜ ਨਾ ਖਾ ਲਈਂ।
ਬੜਾ ਸੋਹਣੀ ਆ।
ਵਿਆਹ ਦਾ ਚਾਅ ਘੱਟ ਹੁੰਦਾ, ਨਵੇਂ ਕੱਪੜੇ ਪਾਉਣ ਦਾ ਹੁੰਦਾ ਚਾਅ। ਬਹਾਨੇ ਨਾਲ ਨਵੇਂ ਕੱਪੜੇ।
ਸਾਨੂੰ ਅੱਗੇ ਭਗਾੜ ਬੁੜੇ ਨੇ ਮਲੇਸ਼ੀਆ ਦਾ ਦੇ ਦੇਣਾ ਸਮਾ ਕੇ। ਕਿ ਬੜਾ ਚਾਅ ਹੋਣਾ ਕਮੀਜ਼ ਪਾ ਕੇ ਹਰੀ ਜਿਹੀ। ਕਹਿਣਾ ਲੈ ਨਵਾਂ ਝੱਗਾ ਪਾ ਲਿਆ।
ਦੀਪੇ ਨੇ ਵੀ ਦੇਖਿਆ ਨਾ, ਦੀਪਾ ਵੀ ਤਾਂ ਉਸਕਦਾ ਹੀ ਆ।
ਹਾਂ।
ਦੀਪੇ ਭਾਜੀ ਉਹਨਾਂ ਨੂੰ ਤਾਂ ਚੱਕ ਚੱਕ ਕੇ ਸਕੂਲ ਛੱਡਣ ਜਾਂਦੇ ਹੁੰਦੇ ਸੀ।
ਹੈਂ?
ਹਾਂ ਮਾਮੇ।
ਪੱਗ ਆਹ ਬੰਨ੍ਹਾਂ ਮੈਂ?
ਨਹੀਂ, ਲਾਲ।
ਆਹ ਥੱਲੇ ਥੱਲੇ ਪਈ ਆ ਉਹਦੇ।
ਇਹ ਤਾਂ ਸੰਤਰੀ ਆ।
ਇਦਾਂ ਆਹ ਬੰਨ੍ਹਾਂ ਮੈਂ ਇਹਦੇ ਨਾਲ?
ਲਾਲ।
ਹੋਰ ਤਾਂ ਨਹੀਂ ਕੁਛ?
ਇਹਦੇ ਨਾਲ ਦੀ ਬੰਨ੍ਹਾਂ ਮੈਂ ਵੀ
ਇਹ ਤਾਂ ਮੇਰੀ ਆ।
ਲਾਲ। ਪੈਂਟ ਵੀ ਪ੍ਰੈਸ ਕਰ ਲਓ।
ਮੈਂ ਕਰ ਲਈ ਆ।
ਨਹਾਉਣਾ ਨਹੀਂ ਹੁਣ?
ਸਾਰਿਆਂ ਤੋਂ ਪਹਿਲਾਂ ਨਹਾਤਾ ਪਾਪਾ ਨੇ।
ਸਾਰਿਆਂ ਤੋਂ ਪਹਿਲਾਂ ਨਹਾ ਲਿਆ?
ਹੋਰ।
4 ਵਜੇ?
ਨਹੀਂ, ਹੁਣੀ ਨਹਾਤਾ ਜਦੋਂ ਭੂਆ ਆਈ ਸੀ।
3:30 ਵਜੇ ਉੱਧਰ ਚਲ ਗਿਆ ਸੀ।
ਅੱਛਾ।
ਉੱਥੇ ਬੈਠੇ।
ਜਿਸ ਟਾਈਮ ਅਸੀਂ ਗੂੜ੍ਹੀ ਨੀਂਦ 'ਚ ਸੀ।
ਨਹੀਂ, ਫੇਰ
ਅਰਮਾਨ ਨੇ ਵੀ ਨਹਾ ਲਿਆ।
ਅਰਮਾਨ ਦੇ ਪਾਪਾ ਨੇ ਵੀ ਨਹਾ ਲਿਆ।
ਬਸ ਅਰਮਾਨ ਦੀਆਂ ਭੈਣਾਂ ਬਚੀਆਂ ਨਾਲ।
ਓਏ, ਅਸੀਂ ਵੀ ਨਹਾਉਣ ਲੱਗੇ ਆ। ਮਹਿੰਦੀ ਮੰਮੀ ਦੀ ਦੇਖੋ ਚੜ੍ਹ ਗਈ ਆ, ਪਿੱਛੇ ਵੀ ਦਿਖਾਓ।
ਲੈ ਦੀਪਾ, ਨਹਾ ਲਾ।
ਅੱਧੀ ਦੇਖ।
ਨਹਾ ਲਾ ਕਿ ਹਾੜੀ ਸਾਉਣੀ ਨਹਾਉਣੇ ਹੁੰਦੇ ਆ।
ਅੰਮੀ, ਗੁੱਡੀ।
ਮੈਂ ਪਾਣੀ ਹੈ ਹੈਗਾ ਗਰਮ?
ਪਾਣੀ ਹੈਗਾ।
ਕਰਨਾ।
ਅੰਮਾ, ਕਰ ਦੇ।
ਹੈਂ?
ਪਾਣੀ ਬਥੇਰਾ ਗਰਮ ਆ, ਤੁਸੀਂ ਨਹਾਉਣ ਦੀ ਗੱਲ ਕਰੋ।
ਯਾਰ ਕੀ ਲਗਾਊਗਾ?
ਮਾਮਾ ਮੈਨੂੰ ਚੱਕ ਕੇ ਲਿਆਊਗਾ।
ਮਾਮਾ ਚੱਕ ਕੇ ਲਿਆਊਗਾ, ਜਦੋਂ ਚੱਕਣ ਦਾ ਟਾਈਮ ਸੀ ਉਦੋਂ ਮਾਮਾ ਹੈ ਨਹੀਂ ਸੀ ਇੱਥੇ।
ਉਦੋਂ ਮਾਮਾ ਬਾਹਰ ਸੀ।
ਉਦੋਂ ਮਾਮਾ ਸੱਦਿਆ ਨਹੀਂ।
ਨਹੀਂ ਤੇ ਚੱਕਣ ਦਾ ਟਾਈਮ।
ਬਾਹਰ ਨਹੀਂ ਸੀ ਉਦੋਂ?
ਬਾਹਰ ਸੀ ਵੀ, ਤੂੰ ਸੱਦਿਆ ਹੀ ਨਹੀਂ ਮਾਮੇ ਨੂੰ।
ਫੋਨ ਵੀ ਨਹੀਂ ਕੀਤਾ, ਚਿੱਠੀ ਵੀ ਨਹੀਂ ਪਾਈ ਵੀ ਆ ਜਾ।
ਉਹ ਚਾਅ ਸੀ ਵਿਆਹ ਦਾ।
ਮੈਨੂੰ ਤਾਂ ਆ ਕੇ ਪਤਾ ਲੱਗਾ ਵਿਆਹ ਹੋ ਗਿਆ।
ਜਾਇਆ।
ਮੈਨੂੰ ਤਾਂ ਆਏ ਨਹੀਂ ਪਤਾ।
ਚਲੋ ਜੀ, ਨਹਾਓ ਹੁਣ। ਆ ਸੱਦਾ ਉਧਰ ਮਨਜੀਤ ਦਾ ਸੱਦਾ ਦੇ ਗਿਆ, ਮਾਮੇ ਦਾ ਭਾਣਜਾ ਨਹਾਉਣ ਲੱਗਾ। ਨੀਤਾ ਨੂੰ ਕਹਿ ਸੱਦਾ ਦੇ ਕੇ ਆਵੇ।
ਆ ਗਏ।
ਵਿਆਹ ਕਹਿਣਾ ਉੱਧਰ ਆ।
ਵਿਆਹ ਕੱਲ੍ਹ ਨੂੰ ਆ।
ਉਹਨੇ ਦੌੜਿਆ ਨਹੀਂ ਆਉਣਾ, ਕਹਿਣਾ ਇੱਧਰ ਪਤਾ ਨਹੀਂ ਕੀ ਪ੍ਰੋਗਰਾਮ ਹੋ ਗਿਆ।
ਹੁਣ ਭਾਣਜੇ ਤੂੰ ਖੜ, ਮਾਮਾ ਭਾਣਜਾ ਨਹਾਉਣ ਲੱਗਾ।
ਮੇਰੀ ਬਨੈਣ ਬਨੂਣ ਦਾ ਟੋਲ ਕੇ ਰੱਖਿਓ।
ਮਾਮਾ ਇੱਥੇ ਖੜ ਤੂੰ ਮਾੜਾ ਜਿਹਾ ਦਰਵਾਜ਼ੇ ਕੋਲ।
ਤੂੰ ਨਹਾ, ਮਾਮਾ ਖੜ ਤੱਕ ਮੈਂ ਗਾਣਾ ਗਾਉਂਗੀ। ਆਂਗਨ ਚੀਕੜੇ ਕਿਨਕੀ ਆ, ਕਿਨੇ ਡੋਲਿਆ ਪਾਣੀ, ਮਾਮੇ ਦਾ ਭਾਣਜਾ ਨਾਵੇ ਨੀ ਜਿਸ ਡੋਲਿਆ ਪਾਣੀ। ਕਿਹੜ ਗਿਆ?
ਇਹ ਸਾਰਾ ਵੀਡੀਓ 'ਚ ਆ ਜਾਣਾ ਮੁੜ ਕੇ।
ਲੈ ਹੋਰ ਫਿਰ ਦੱਸ ਦੇ।
ਪਾਪਾ, ਤੁਸੀਂ ਤਾਂ ਬੜੀ ਛੇਤੀ ਤਿਆਰ ਹੋ ਗਏ।
ਮਾਮਾ ਪੈਸਾ ਦੇਣੇ ਦਾ ਮਾਮਾ ਖਿਸਕ ਗਿਆ। ਆ ਗਿਆ। ਇਹਨੇ ਤਾਂ ਵਿਆਹ ਵਾਲੇ ਘਰ ਵੀ ਰੌਣਕ ਹੋਣੀ।
ਐਤਵਾਰ ਵਾਲੇ ਦਿਨ ਵੀ ਸਕੂਲ ਦੀ ਐਤਵਾਰ ਅੱਜ ਤਾਂ।
ਬੱਸ ਵੀ ਗਈ ਆ।
ਉਹ ਕਹਿੰਦਾ ਸੀਗਾ ਟ੍ਰਿਪ ਤੇ ਜਾਣਾ ਆ।
ਅੱਛਾ, ਫਿਰ ਤਾਂ ਖੜੀ ਵੀ ਹੋ ਗਈ, ਮੈਂ ਕਿਹਾ ਖਾਲੀ ਬੱਸ ਆ।
ਲਓ ਜੀ, ਅਰਮਾਨ ਵੀ ਤਿਆਰ ਹੋ ਗਿਆ ਤੇ ਅਰਮਾਨ ਦੀ ਭੈਣ ਵੀ ਤਿਆਰ ਹੋ ਗਈ। ਪਰਮ ਵੀ ਦੇਖਾਂ। ਸੋਹਣੀ ਦੇਖਾਂ, ਗੁੱਤ ਦੇਖਾਂ, ਉੱਧਰੋਂ ਦਿਖਾਈ। ਵਧੀਆ ਲੱਗਦੀ ਆ। ਆ ਪਤਾ ਨਹੀਂ ਪਾਰਲਰ ਆਈ ਉਹ ਸਾਡੇ ਘਰ। ਪਾਰਲਰ ਮਹਿੰਦੀ ਦੇਖਾਂ।
ਗੋਲਡ ਦੀਆਂ ਰਿੰਗਸ ਮੈਂ ਪਾਈਆਂ ਹੋਈਆਂ।
ਹਾਂ। ਅਵਨੀ ਤੂੰ, ਪਰਮ ਵੀ ਤੂੰ ਦੇਖਾਂ ਮਹਿੰਦੀ। ਤੇ ਅਸੀਂ ਵੀ ਹੁਣ ਹੋਈਏ ਤਿਆਰ। ਲਓ ਜੀ, ਸਾਰੇ ਰੈਡੀ ਹੋ ਗਏ ਆ। ਅਰਮਾਨ ਵੀ ਰੈਡੀ ਹੋ ਗਿਆ, ਪਰਮਵੀਰ ਵੀ ਹੋ ਗਈ ਤੇ ਉਹਨਾਂ ਦੇ ਪਾਪਾ ਵੀ ਹੋ ਗਏ ਆ। ਪੱਗ ਬੱਝ ਗਈ ਆ ਤੇ ਹੁਣ ਅਵਨੀਤ ਰਹਿ ਗਈ ਆ ਤੇ ਮੈਂ ਰਹਿ ਗਈ ਆ। ਅਸੀਂ ਵੀ ਤਿਆਰ ਹੋਈਏ। ਦੇਖਾਂ ਤਾਂ ਇਹਨੂੰ ਕਰਿਓ। ਠੀਕ ਆ।
ਲਓ ਜੀ, ਅਸੀਂ ਹੁਣ ਸਾਰੇ ਹੋ ਗਏ ਆ ਤਿਆਰ ਤੇ ਮੰਮੀ ਹੁਣ ਝਾੜੂ ਫੇਰਦੇ ਪਏ ਆ।
ਝਾੜੂ ਫੇਰਨਾ ਫਿਰ। ਅਵਨੀਤ ਨੇ ਸੁੰਬਰਿਆ ਤਾਂ ਸੀਗਾ, ਫਿਰ ਤਿਆਰ ਹੋਣ ਲੱਗੇ ਨੇ ਕਿੰਨਾ ਘਸਮਾਣਾ ਪਾਇਆ, ਕਦੀ ਅੰਦਰ ਕਦੀ ਬਾਹਰ। ਤੇ ਨਾਲੇ ਉੱਥੇ ਵਿਆਹ ਵਾਲੇ ਘਰ ਥੋੜ੍ਹਾ ਰਹਿਣਾ, ਮੁੜ ਕੇ ਆਪਣੇ ਘਰੇ ਹੀ ਆਉਣਾ। ਮੁੜ ਕੇ ਸਫਾਈ ਉਹ ਤਾਂ ਵਧੀਆ ਲੱਗਦੀ, ਨਹੀਂ ਤਾਂ ਘਸਮਾਣਾ ਦੇਖ ਕੇ ਦਿਲ ਕਾਹਲਾ ਪੈਂਦਾ ਬਹੁਤ।
ਤੇ ਹੁਣ ਸਫਾਈ ਕਰਕੇ ਅਸੀਂ ਜਿੰਦੇ ਲਾ ਕੇ ਚੱਲ ਜਾਵਾਂਗੇ ਵਿਆਹ ਦੇਖਣ।
ਅਸੀਂ ਹੋ ਗਏ ਰੈਡੀ। ਘੁੱਗੀਆਂ ਦਾ ਜੋੜਾ ਵੀ ਹੋ ਗਿਆ ਤਿਆਰ। ਸੋਹਣੀਆਂ ਲੱਗਦੀਆਂ ਆ।
ਪਾਪਾ ਜੀ ਵੀ ਆਏ।
ਚਲੋ, ਹੋ ਗਏ ਸਾਰੇ ਰੈਡੀ। ਚਲੋ ਜੀ, ਚਲੋ, ਮੈਂ ਵੀ ਆਈ ਲੌਕ ਲਾ ਕੇ। ਜਸਮੀਤ ਨੂੰ ਫੋਨ ਕਰ ਦਿਓ ਵੀ ਤੁਰੂਗੀ ਤਾਂ ਸਾਨੂੰ ਫੋਨ ਕਰ ਦੇਵੇ ਤੇ ਫਿਰ ਅਸੀਂ ਆ ਜਾਵਾਂਗੇ ਘਰ ਨੂੰ, ਹਨਾ? ਹੈਂ? ਅੱਛਾ ਜੀ, ਹੁਣ ਕਹਿੰਦੀ ਅਸੀਂ ਫੋਟੋ ਖਿੱਚਦੇ, ਫੋਟੋ ਵੀ ਖਿੱਚ ਦਿੰਦੇ ਆ। ਉਧਰ ਪਾਠ ਦੇ ਸ਼ਲੋਕ ਵੀ ਸ਼ੁਰੂ ਹੋ ਗਏ ਆ। ਠੀਕ ਹੈ ਜੀ। ਲੈ। ਮੇਰੇ ਨਾਲ ਫੋਟੋ ਖਿਚਾ ਲਓ।
ਮੈਂ ਚੁੰਨੀ ਲੈ ਕੇ ਆਈ, ਇੱਕ ਮਿੰਟ। ਗੈਸਟ ਆਏ, ਗੈਸਟ। ਦੇਖੋ ਕੌਣ ਆਇਆ।
ਲਓ ਜੀ, ਅਸੀਂ ਹੁਣ ਹੋ ਗਏ ਰੈਡੀ ਤੇ ਅਸੀਂ ਹੁਣ ਜਾਈਏ ਵਿਆਹ ਵਾਲੇ ਘਰ ਤੇ ਖਾਈਏ ਪਕੌੜੇ। ਤੇ ਤੁਸੀਂ ਸਾਨੂੰ ਸਾਰੇ ਜਣੇ ਦੱਸਿਓ ਵੀ ਅਸੀਂ ਰੈਡੀ ਹੋਏ ਕਿੱਦਾਂ ਦੇ ਲੱਗਦੇ ਆ, ਅਰਮਾਨ, ਅਵਨੀਤ, ਪਰਮਵੀਰ, ਤੇ ਅਸੀਂ ਕਿੱਦਾਂ ਦੇ ਲੱਗਦੇ ਆ ਸਾਰੇ। ਤੇ ਇੱਕ ਸਾਡੀਆਂ ਖੋਪਿਆਂ ਨੇ ਵਜ੍ਹਾ ਖਰਾਬ ਕੀਤੀ ਪਈ ਹੈ, ਚਲੋ ਇਹ ਵੀ ਜ਼ਰੂਰੀ ਆ। ਤੇ ਠੀਕ ਹੈ ਜੀ, ਮਿਲਦੇ ਆ ਅਗਲੀ ਵੀਡੀਓ।